ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਲੋਕ ਦਾ ਉਚਾਰਨ ਸਿੱਖਣਾ ਹੈ। 1320 ਅੰਗ ਤੇ ਆਉਂਦਾ ਹੈ। ਚੌਥੇ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਕਲਿਆਣ ਮਹੱਲਾ ਚੌਥਾ। ਮੇਰੇ ਮਨ, ਇੱਥੇ ਯਮਕੀ ਲਾਉਣੀ ਹੈ, ਮੇਰੇ ਮਨ ਜਪ ਹਰ ਗੁਣ, ਗੁਣ ਤੇ ਵਿਸਰਾਮ ਲਾਉਣਾ ਹੈ। ਅਕਥ ਸੁਨ ਥਈ, ਸੁਨ ਥਈ ਇਸ ਤਰ੍ਹਾਂ ਉਚਾਰਨ ਕਰਨਾ ਹੈ। ਜਿਹੜਾ ਅਕਥ ਪਾਠ ਹੈ ਇਹ ਪੋਲਾ ਹੈ। ਸੁਨ ਥਈ, ਸੁਨਥਈ ਨਹੀਂ ਪੜ੍ਹਨਾ, ਕਈ ਸੰਗਤਾਂ ਇਹਨੂੰ ਪੜ੍ਹ ਜਾਂਦੀਆਂ ਸੁਨਥਈ। ਸੁਨ ਥਈ, ਸੱਸੇ ਔਂਕੜ ਨੰਨਾ ਇਹ ਵੱਖਰਾ ਹੈ, ਥੱਥਾ ਈੜੀ ਬਿਹਾਰੀ ਇਹ ਵੱਖਰਾ ਹੈ। ਸੰਬੰਧਕ ਲਾ ਕੇ ਉਚਾਰਨ ਕਰਨਾ ਹੈ ਸੁਨ ਥਈ। ਸੁਨ ਥਈ ਦਾ ਮਤਲਬ ਹੈ ਕਿ ਸੁਣਨਾ ਕਰ। ਧਰਮ ਅਰਥ ਸਭ ਕਾਮ ਮੋਖ ਹੈ, ਇੱਥੇ ਵਿਸਰਾਮ ਹੈ। ਜਨ ਪੀਛੈ ਲਗ, ਇੱਥੇ ਯਮਕੀ ਹੈ, ਪੀਛੇ ਨਹੀਂ ਪੜ੍ਹਨਾ, ਪੀਛੈ ਦੁਲਾਵਾਂ ਦੇ ਨਾਲ ਉਚਾਰਨ ਕਰਨਾ ਹੈ। ਪੀਛੈ ਲਗ ਫਿਰ ਥਈ, ਫਿਰ ਥਈ, ਥਈ ਜਿਹੜਾ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ, ਥੱਥਾ ਈੜੀ ਬਿਹਾਰੀ, ਫਿਰ ਥਈ ਰਹਾਉ। ਸੋ ਹਰ ਹਰ ਨਾਮ ਧਿਆਵੈ ਹਰ ਜਨ, ਜਨ ਤੇ ਵਿਸਰਾਮ ਲਾਉਣਾ ਹੈ, ਧਿਆਵੈ ਦੁਲਾਵਾਂ ਲੱਗੀਆਂ, ਵਾਵੇ ਨੂੰ ਦੁਲਾਵਾਂ ਲਾ ਕੇ ਉਚਾਰਨ ਕਰਨਾ, ਧਿਆਵੈ ਹਰ ਜਨ, ਇੱਥੇ ਵਿਸਰਾਮ ਹੈ। ਜਿਸ ਵੱਡ ਭਾਗ ਮੱਥਈ, ਵੱਡ ਭਾਗ ਬੱਬੇ ਦੇ ਨਾਲ ਵਡ ਭਾਗ ਨਹੀਂ ਕਰਨਾ, ਵੱਡ ਭਾਗ ਮੱਥਈ, ਇਹ ਮੰਮੇ ਉੱਤੇ ਅਧਕ ਲਾ ਕੇ ਕੱਸ ਕੇ ਉਚਾਰਨ ਕਰਨਾ ਹੈ, ਮੱਥਈ। ਜਹ ਦਰਗਹਿ ਪ੍ਰਭ ਲੇਖਾ ਮੰਗੈ, ਗੱਗੇ ਦੁਲਾਵਾਂ ਲੱਗੀਆਂ, ਦੁਲਾਵਾਂ ਲਾ ਕੇ ਉਚਾਰਨ ਕਰਨਾ ਤੇ ਇੱਥੇ ਵਿਸਰਾਮ ਹੈ। ਤਹ ਛੂਟੈ ਨਾਮ ਧਿਆਏ ਥਈ, ਧਿਆਏ ਥਈ, ਥਈ ਜਿਹੜਾ ਪਾਠ ਹੈ ਸੰਗਤ ਜੀ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਧਿਆਏ ਥਈ। ਹਮਰੇ ਦੋਖ ਬਹੁ ਜਨਮ ਜਨਮ ਕੇ, ਇੱਥੇ ਵਿਸਰਾਮ ਲਾਉਣਾ ਹੈ। ਦੁਖ ਹਉਮੈ ਮੈਲ ਲਗ ਥਈ, ਲਗ ਥਈ, ਜਿਹੜਾ ਲਗ ਪਾਠ ਹੈ ਸੰਗਤ ਜੀ ਕੱਸ ਕੇ ਬੋਲਣਾ, ਅਧਕ ਲਾ ਕੇ, ਥਈ ਜਿਹੜਾ ਇਹ ਸੰਬੰਧਕ ਲਾਉਣਾ ਹੈ, ਲਗ ਥਈ। ਗੁਰ ਧਾਰ ਕਿਰਪਾ ਹਰ ਜਲ ਨਾਵਾਏ, ਨਾਵਾਏ ਜਿਹੜਾ ਪਾਠ ਹੈ ਇਹ ਭਾਰਾ ਹੈ ਸੰਗਤ ਜੀ, ਹਲੰਤ ਲਾ ਕੇ ਉਚਾਰਨ ਕਰਨਾ ਹੈ, ਨਾਵਾਏ। ਗੁਰ ਧਾਰ ਕਿਰਪਾ ਹਰ ਜਲ ਨਾਵਾਏ, ਇੱਥੇ ਵਿਸਰਾਮ ਹੈ। ਸਭ ਕਿਲਵਿਖ ਪਾਪ ਗਥਈ, ਗਥਈ ਗੱਗਾ ਜਿਹੜਾ ਇਹ ਸੰਬੰਧਕ ਲਾਉਣਾ ਹੈ, ਥੱਥਾ ਈੜੀ ਬਿਹਾਰੀ ਇਹ ਸੰਬੰਧਕ ਹੈ, ਇਹ ਵੱਖਰਾ ਹੈ। ਗਥਈ, ਗਥਈ ਨਹੀਂ ਪੜ੍ਹਨਾ, ਗਥਈ, ਗਥਈ ਦਾ ਅਰਥ ਹੈ ਨਾਸ ਹੋ ਗਏ।
ਜਨ ਕੈ ਰਿੱਧ ਅੰਤਰ ਪ੍ਰਭ ਸੁਆਮੀ, ਇੱਥੇ ਵਿਸਰਾਮ ਹੈ। ਜਨ ਹਰ ਹਰ ਨਾਮ ਭਜ ਥਈ, ਭਜ ਥਈ, ਵੱਖਰਾ ਵੱਖਰਾ ਪਾਠ, ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਭਜ ਥਈ। ਜਹ ਅੰਤੀ ਅਉਸਰ ਆਏ ਬਨਤ ਹੈ, ਇੱਥੇ ਵਿਸਰਾਮ ਹੈ। ਤਹ ਰਾਖੈ ਨਾਮ ਸਾਥਈ, ਰਾਖੈ ਦੁਲਾਵਾਂ ਦੇ ਨਾਲ, ਰਾਖੈ ਨਾਮ ਸਾਥਈ, ਸੱਸੇ ਕੰਨਾ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਸਾਥਈ। ਜਨ ਤੇਰਾ ਜਸ ਗਾਵਹਿ ਹਰ ਹਰ ਪ੍ਰਭ, ਪ੍ਰਭ ਤੇ ਵਿਸਰਾਮ ਲਾਉਣਾ ਹੈ। ਹਰ ਜਪਿਓ ਜਗੰ ਨਥਈ, ਜਗੰ ਜੱਜੇ ਉੱਤੇ ਅਧਕ ਲਾ ਕੇ ਗੱਗੇ ਟਿੱਪੀ, ਜਗੰ ਨਥਈ, ਨੰਨਾ ਥੱਥਾ ਈੜੀ ਬਿਹਾਰੀ, ਨਥਈ ਇਹ ਪਾਠ ਵੱਖਰਾ ਹੈ, ਜਗੰ ਵੱਖਰਾ ਹੈ, ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਜਗੰ ਨਥਈ, ਜਗੰ ਨਥਈ। ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ, ਸੁਆਮੀ ਤੇ ਵਿਸਰਾਮ ਹੈ। ਹਮ ਪਾਥਰ ਰੱਖ ਬੁੱਢ ਥਈ, ਬੁੱਢ ਬੱਬੇ ਨੂੰ ਉੱਤੇ ਅਧਕ ਲਾ ਕੇ ਔਂਕੜ ਲੱਗਾ ਡੱਡਾ, ਬੁੱਢ ਥਈ, ਕੱਸ ਕੇ ਬੋਲਣਾ ਬੁੱਢ ਥਈ। ਥਈ ਜਿਹੜਾ ਪਾਠ ਹੈ ਇਹ ਇਕੱਠਾ ਹੀ ਪਾਠ ਕਰਨਾ ਹੈ, ਪਰ ਜਿਹੜਾ ਅਧਕ ਲਾ ਕੇ ਬੱਬੇ ਦੇ ਅਧਕ ਲੱਗੇਗਾ, ਕੱਸ ਕੇ ਬੋਲਣਾ ਬੁੱਢ ਥਈ। ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ, ਹਮ ਪਾਥਰ ਰੱਖ ਬੁੱਢ ਥਈ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਲੋਕ ਦਾ ਉਚਾਰਨ ਸਰਵਣ ਕੀਤਾ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।